ਆਜ਼ਾਦੀ ਤੋਂ ਬਾਅਦ ਅਗਰ ਐਮਰਜੈਂਸੀ ਦੇ ਵਿੱਚ ਸਭ ਤੋਂ ਜ਼ਿਆਦਾ ਟੱਕਰ ਕਿਸੇ ਇੰਦਰਾ ਗਾਂਧੀ ਨੂੰ ਕਿਸੇ ਨੇ ਦਿੱਤੀ ਹੈ ਤੇ ਉਹ ਅਕਾਲੀ ਦਲ ਦੇ ਲੀਡਰਾਂ ਨੇ ਦਿੱਤੀ ਹੈ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ 1996 ਦੀਆਂ, 1995 ਦੀਆਂ ਸਪੀਚਾਂ ਸੁਣੋ ਤੇ ਉਹ ਸਪੀਚਾਂ ਦੇ ਵਿੱਚ ਹਮੇਸ਼ਾ ਇਹੀ ਕਹਿੰਦੇ ਹੁੰਦੇ ਸੀਗੇ, ਪੰਜਾਬ ਦੇ ਵਿੱਚ ਤਸ਼ੱਦਦ ਹੋ ਗਈ, ਪੰਜਾਬ 'ਚ ਸਿੱਖਾਂ ਨਾਲ ਨਸਲਕੁਸ਼ੀ ਹੋ ਗਈ। ਖੈਰ, ਅਕਾਲੀ ਦਲ ਦਾ 1997 ਦੇ ਵਿੱਚ ਜਦੋਂ ਹੋਇਆ, ਇਹਨਾਂ ਨੇ ਅਨਕੰਡੀਸ਼ਨਲ ਸਪੋਰਟ ਦਿੱਤੀ ਭਾਰਤੀ ਜਨਤਾ ਪਾਰਟੀ ਨੂੰ। ਜਿਹੜੇ ਪੰਜਾਬ ਦੇ ਮੁੱਦੇ ਸੀ, ਉਹ ਸ਼ਰਤਾਂ ਹੈ ਹੀ ਨਹੀਂ ਸੀ, ਪੰਜਾਬ ਦੇ ਮੁੱਦੇ ਸਾਈਡ ਤੇ ਚਲੇ ਗਏ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਸਾਈਡ ਤੇ ਚਲਾ ਗਿਆ, ਪੰਜਾਬ ਦੇ ਪਾਣੀਆਂ ਦਾ ਮਾਮਲਾ ਸਾਈਡ ਤੇ ਚਲਾ ਗਿਆ, ਪੰਜਾਬ ਦੇ ਚੰਡੀਗੜ੍ਹ ਦੇ ਉੱਤੇ ਦਾਅਵੇ ਦਾ ਮਾਮਲਾ ਸਾਈਡ ਤੇ ਚਲਾ ਗਿਆ, ਪੰਜਾਬ ਦੀ ਭਾਸ਼ਾ, ਪੰਜਾਬ ਦੀ ਸੱਭਿਆ, ਪੰਜਾਬ ਦਾ ਸੰਸਕ੍ਰਿਤੀ, ਸਾਰੇ ਮੁੱਦੇ ਇੱਕ, ਕਿਉਂਕਿ ਅਸੀਂ ਪ੍ਰਕਾਸ਼ ਸਿੰਘ ਬਾਦਲ ਨੇ ਕੰਡੀਸ਼ਨ ਹੀ ਕੋਈ ਨਹੀਂ ਰੱਖੀ BJP ਦੇ ਅੱਗੇ। ਔਰ ਹਮੇਸ਼ਾ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਸੀ ਬਈ ਇਹ ਗੱਠਜੋੜ ਹੈਗਾ ਹਿੰਦੂ ਸਿੱਖ ਭਾਈਚਾਰੇ ਨੂੰ ਬਚਾਉਣ ਲਈ। ਮੇਰੇ ਨਾਲ ਕੋਈ ਵੀ ਬੰਦਾ ਆ ਕੇ ਓਪਨ ਡਿਬੇਟ ਕਰ ਲੇ, ਮੈਂ 500 ਐਗਜ਼ਾਮਪਲਾਂ ਦਊਂਗਾ ਕਿ ਜਿਹਦੇ ਵਿੱਚ ਸਿੱਖਾਂ ਨੇ ਹਿੰਦੂਆਂ ਦੀ ਰੱਖਿਆ ਕੀਤੀ ਅੱਤਵਾਦ ਦੇ ਦੌਰਾਨ। ਇਹਨਾਂ ਨੇ ਉਹ ਹਊਆ ਬਣਾਤਾ ਜੀ, ਸਾਡਾ ਜੀ ਗੱਠਜੋੜ, ਛੱਡੋ ਪੰਜਾਬ ਦੀਆਂ ਗੱਲਾਂ ਨੂੰ ਯਾਰ, ਸਾਡਾ ਗੱਠਜੋੜ ਕਮਿਊਨਲ ਹਾਰਮਨੀ ਆ ਜੀ, ਭਾਈਚਾਰੇ ਨੂੰ ਕਾਇਮ ਰੱਖਣਾ ਜੀ, ਹਿੰਦੂ ਯਾਰ ਹਿੰਦੂ ਸਿੱਖਾਂ ਦਾ ਵਿਵਾਦ ਤਾਂ ਹੈ ਹੀ ਨਹੀਂ ਪੰਜਾਬ 'ਚ। ਜਿਹੜਾ ਅਕਾਲੀ ਦਲ ਮੋਰਚੇ ਲਾ ਕੇ ਆਪਣੀਆਂ ਮੰਗਾਂ ਮਨਵਾਉਂਦਾ ਸੀ, ਉਹ ਅਕਾਲੀ ਦਲ ਜੀ ਹਜੂਰੀ 'ਚ ਆ ਗਿਆ। ਇਹ ਮੁੱਦੇ ਹੋਰ ਪਾਸੇ ਤੁਰ ਪਏ, ਮੇਰਾ ਜੀ ਹੋਟਲ, ਮੇਰਾ ਜੀ ਕਾਰਪੋਰੇਟ, ਮੇਰੀਆਂ ਜੀ ਬੱਸਾਂ, ਮੇਰੀ ਜੀ ਕੇਬਲ, ਇੱਧਰ ਮੇਰੀ ਜੀ ਰੇਤਾਂ, ਇਹ ਉੱਧਰ ਵੱਲ ਤੁਰ ਪਏ। ਇਹ ਸਮਝੌਤਾ ਹੁੰਦਾ, ਇਹਦੇ 'ਚ ਭਾਰਤੀ ਜਨਤਾ ਪਾਰਟੀ ਦਾ ਹੀ ਫਾਇਦਾ ਸੀਗਾ, ਅਕਾਲੀ ਦਲ ਦਾ ਨੁਕਸਾਨ ਸੀਗਾ। ਅਕਾਲੀ ਦਲ ਨਾਲ ਜੇ ਸਮਝੌਤਾ ਕਰਦੀ, ਅਕਾਲੀ ਦਲ ਖਤਮ ਹੋ ਜਾਣਾ ਸੀ, ਭਾਰਤੀ ਜਨਤਾ ਪਾਰਟੀ ਨੇ ਇਹਨਾਂ ਦੇ ਮੋਢੇ ਤੇ ਪੈਰ ਰੱਖ ਕੇ ਹੋਰ ਗਾਂਹ ਚੱਲ ਜਾਣਾ ਸੀ। ਇਹ ਉਹ 6 ਸੀਟਾਂ ਮੰਗਦੇ ਪਏ ਸੀਗੇ, ਇਹ 6 ਦਿੰਦੇ ਨਹੀਂ ਪਏ ਸੀਗੇ, ਆਹ ਸਮਝੌਤਾ ਟੁੱਟਿਆ। ਹੁਣ ਜੇ ਇਹ 6 ਦੇ ਦਿੰਦੇ, ਇਹਨਾਂ ਨੂੰ ਵੀ ਪਤਾ ਸੀ ਅੱਜ ਅਸੀਂ 6 ਜਾਂ 7 ਸੀਟਾਂ ਦੇ ਦਿੱਤੀਆਂ BJP ਨੂੰ, ਤੇ ਜਿਹੜੀਆਂ 2 ਸਾਲਾਂ ਬਾਅਦ, 3 ਸਾਲਾਂ ਬਾਅਦ ਵਿਧਾਨ ਸਭਾ ਚੋਣਾਂ ਆਣੀਆਂ, BJP ਨੇ 117 ਦੇ ਵਿੱਚੋਂ 70 ਸੀਟਾਂ ਮੰਗਣੀਆਂ ਸੀ। ਜੇ ਇਹ ਮੁੱਦੇ ਹੁੰਦੇ ਤੇ 9 ਸਾਲਾਂ 'ਚ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਲਾ ਲੈਂਦਾ ਅਕਾਲੀ ਦਲ। ਇਹ ਮੋਰਚੇ ਵਾਲੇ ਲੀਡਰ ਨਹੀਂ ਹੈ, ਇਹ ਰੈਡੀਸਨ ਹੋਟਲ ਵਾਲੇ ਲੀਡਰ ਹੈ। ਫੱਟੀ ਅਕਾਲੀ ਦਲ ਦੀ ਵੀ ਪੁੱਜ ਜਾਣੀ ਸੀ। ਅਕਾਲੀ ਦਲ ਨੂੰ ਪਤਾ ਲੱਗ ਗਿਆ ਸਾਡੀ ਫੱਟੀ ਪੁੱਜ ਜਾਣੀ ਹੈ, ਇਹਨਾਂ ਨੇ BJP ਨੂੰ ਗੁੱਡ ਬਾਏ ਟਾਟਾ ਕਰ ਦਿੱਤਾ।
ਪੰਜਾਬ ਦਾ ਇੱਕ ਗੱਠਜੋੜ ਇਹੋ ਜਿਹਾ ਜਿਹਦੀ ਚਰਚਾ ਫਿਲਹਾਲ ਪੂਰੇ ਦੇਸ਼ ਦੇ ਵਿੱਚ ਮੱਚੀ ਹੋਈ ਸੀ ਕਿ ਕੀ ਪੰਜਾਬ ਦੇ ਵਿੱਚ ਇਹ ਗੱਠਜੋੜ ਹੋ ਜਾਵੇਗਾ। ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਮਹੱਤਵਪੂਰਨ ਫੈਸਲਾ ਸੁਣਾ ਦਿੱਤਾ ਗਿਆ ਆ। BJP ਦੇ ਵੱਲੋਂ ਸੁਨੀਲ ਜਾਖੜ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਜਿਸ ਦੇ ਵਿੱਚ ਸਾਫ਼ ਕਹਿ ਦਿੱਤਾ ਗਿਆ ਕਿ ਗੱਠਜੋੜ ਨਹੀਂ ਹੋਵੇਗਾ, ਅਕਾਲੀ ਦਲ ਦੇ ਨਾਲ ਕੋਈ ਗੱਠਜੋੜ ਨਹੀਂ ਹੋਵੇਗਾ, ਕਿਸੇ ਨਾਲ ਕੋਈ ਗੱਠਜੋੜ ਨਹੀਂ ਹੋਵੇਗਾ। ਫਿਲਹਾਲ ਚਰਚਾਵਾਂ ਅਲੱਗਾ ਚੱਲਦੀਆਂ ਪਈਆਂ ਨੇ, ਪਰ ਜਿਹੜੇ ਗੱਠਜੋੜ ਦੀ ਉਡੀਕ ਕੀਤੀ ਜਾ ਰਹੀ ਸੀ ਉਸ ਗੱਠਜੋੜ ਤੋਂ ਇਨਕਾਰ ਕਰ ਦਿੱਤਾ ਗਿਆ, ਦੋਵੇਂ ਪਾਰਟੀਆਂ ਵੱਲੋਂ ਇਨਕਾਰ ਕਰ ਦਿੱਤਾ ਗਿਆ। ਕਾਰਨ ਕੀ ਰਹੇ ਨੇ, ਵਿਸ਼ੇਸ਼ ਰੂਪ ਦੇ ਵਿੱਚ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਬਹੁਤ ਸਵਾਗਤ ਹੈ, ਬਹੁਤ ਸ਼ੁਕਰੀਆ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਜਿਹੜੇ ਗੱਠਜੋੜ ਦੀ ਉਡੀਕ ਕੀਤੀ ਜਾ ਰਹੀ ਸੀ, ਉਹ ਗੱਠਜੋੜ ਉਹ ਤੋਂ ਮੁਨਕਰ ਹੋ ਗਏ, ਕਹਿ ਤਾਂ ਗੱਠਜੋੜ ਕਰਨਾ ਹੀ ਨਹੀਂ। ਕਿਹੜੇ ਕਾਰਨ ਬਣੇ ਹੋ ਸਕਦੇ ਕਿ ਗੱਠਜੋੜ ਨਹੀਂ ਹੋ ਰਿਹਾ ਹੁਣ?
ਦੇਖੋ ਸਾਹਿਬ ਸਿੰਘ ਜੀ, ਇਹਨੂੰ ਨਾ ਪਿੱਛੇ ਜਾ ਕੇ ਪਿਛੋਕੜ ਤੋਂ ਸਮਝਣਾ ਪਏਗਾ ਆਮ, ਕਿਉਂਕਿ ਜਿਹੜੀ ਨਵੀਂ ਪੀੜ੍ਹੀ ਹੈ ਨਾ, ਉਹਨਾਂ ਨੂੰ ਇਹ ਗੱਠਜੋੜ ਬਾਰੇ ਹਜੇ ਇੰਨੀ ਨਹੀਂ ਪਤਾ ਇਹਦੀਆਂ ਕਾਰਨ ਕੀ ਨੇ ਤੇ ਕਿੱਥੇ। ਦੇਖੋ, ਕਿਸੇ ਟਾਈਮ ਦੇ ਉੱਤੇ ਹਿੰਦੁਸਤਾਨ ਦੇ ਵਿੱਚ ਇੰਦਰਾ ਗਾਂਧੀ ਦੀ ਕਾਂਗਰਸ ਦੀ ਪੂਰੀ ਲਹਿਰ ਹੁੰਦੀ ਸੀ ਔਰ ਕਾਂਗਰਸ ਦਾ ਤੋੜ ਕਿਤੇ ਨਹੀਂ ਹੁੰਦਾ ਸੀ। ਉਹਦਾ ਤੋੜ ਪੰਜਾਬ ਤੋਂ ਸ਼ੁਰੂ ਹੋਇਆ ਔਰ ਖਾਸ ਕਰਕੇ ਅਕਾਲੀ ਦਲ ਨੇ ਇਹਦੀ ਪਹਿਲੀ ਮੁਖਾਲਫਤ ਸ਼ੁਰੂ ਕੀਤੀ। ਪੰਜਾਬੀ ਸੂਬਾ ਅੰਦੋਲਨ, ਉਸ ਤੋਂ ਇਲਾਵਾ ਧਰਮ ਯੁੱਧ ਮੋਰਚਾ, ਇਹ ਸਾਰੇ ਮੋਰਚੇ ਜਿਹੜੇ ਆ ਇਹ ਲਾਏ ਗਏ ਤੇ ਇਹ ਲਗਾਏ ਗਏ ਅਕਾਲੀ ਦਲ ਵੱਲੋਂ। ਅਕਾਲੀ ਦਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਇੱਕ ਤਾਕਤ ਦੇਖੀ ਬਈ ਇਹ ਕਾਂਗਰਸ ਦੇ ਖਿਲਾਫ ਲੜਨ ਲਈ ਫਰੰਟ ਫੁੱਟ ਤੇ ਅਸੀਂ ਇਹਦਾ ਇਸਤੇਮਾਲ ਕਰ ਸਕਦੇ ਹਾਂ ਔਰ ਹੁੰਦਾ ਵੀ ਹੈ। ਪੰਜਾਬ ਦੇ ਲੋਕ ਵੈਸੇ ਹੀ ਜਾਗਦੇ ਜ਼ਮੀਰ ਵਾਲੇ ਆ ਔਰ ਪੰਜਾਬ ਦੇ ਲੋਕ ਵੱਡੀਆਂ ਵੱਡੀਆਂ ਤਾਕਤਾਂ ਨਾਲ ਟੱਕਰ ਲੈਂਦੇ ਆ। ਤੁਸੀਂ ਹੁਣ ਦਾ ਨਹੀਂ, ਪੰਜਾਬ ਦੇ ਲੋਕਾਂ ਦਾ ਇਤਿਹਾਸ, ਮਹਾਰਾਜਾ ਰਣਜੀਤ ਸਿੰਘ ਦਾ, ਸੱਚੇ ਪਾਤਸ਼ਾਹ ਸਾਹਿਬ ਸਿੰਘ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਇਤਿਹਾਸ ਪੜ੍ਹੋ, ਕਿੱਡੀਆਂ ਕਿੱਡੀਆਂ ਕੁਰਬਾਨੀਆਂ ਭਰਿਆ ਇਤਿਹਾਸ ਹੈ। ਤੇ ਜੇ ਕਿਸੇ ਕੌਮ ਦਾ ਹੋਰ ਇਤਿਹਾਸ ਹੈਗਾ ਤੇ ਸਿੱਖੀ ਤੋਂ ਇਲਾਵਾ ਮੇਰੇ ਨਾਲ ਉਹ ਵੀ ਡਿਸਕਸ ਕੋਈ ਵੀ ਕਰ ਲੇ ਆ ਕੇ ਕਿ ਹਾਂ, ਇਸ ਕੌਮ ਦਾ ਇਤਿਹਾਸ ਇੰਨਾ ਮਾਰਸ਼ਲ ਤੇ ਇੰਨਾ ਜੁਝਾਰੂ ਹੈਗਾ। ਉਹ ਜਿਹੜਾ ਅਕਾਲੀ ਦਲ ਸੀਗਾ, ਉਹ ਅਕਾਲੀ ਦਲ ਮਾਸਟਰ ਤਾਰਾ ਸਿੰਘ ਦਾ ਅਕਾਲੀ ਦਲ ਸੀਗਾ, ਜਿਨੇ ਪੂਰੇ ਅੰਗਰੇਜ਼ ਖੜਕਾਤੇ, ਜਿਨੇ ਗੁਰਦੁਆਰਾ ਸਾਹਿਬ ਆਜ਼ਾਦ ਕਰਾਏ, ਜਿਨ੍ਹਾਂ ਨੇ ਇੱਕ ਲਹਿਰ ਚਲਾਈ, ਅਕਾਲੀ ਲਹਿਰ ਚਲਾਈ ਤੇ ਅਕਾਲੀ ਦਲ ਦਾ ਗਠਨ ਕੀਤਾ। ਅਕਾਲੀ ਦਲ ਇੱਕ ਸੰਘਰਸ਼ ਚੋਂ ਨਿਕਲੀ, ਸਿੱਖੀ ਸੰਘਰਸ਼ ਚੋਂ ਨਿਕਲੀ ਪਾਰਟੀ ਸੀ, ਗੁਰਦੁਆਰਿਆਂ ਦੇ ਆਜ਼ਾਦ ਕਰਾਉਣ ਚੋਂ ਨਿਕਲੀ ਪਾਰਟੀ ਸੀ। ਐਸਜੀਪੀਸੀ ਦਾ ਗਠਨ ਹੋਇਆ। ਉਹ ਜਿਹੜੀ ਸੀਗੀ ਆ ਕੇ, ਉਹਨੇ ਆ ਕੇ ਕਾਂਗਰਸ ਨਾਲ ਆਜ਼ਾਦੀ ਤੋਂ ਬਾਅਦ ਪੂਰੀ ਟੱਕਰ ਲਿੱਤੀ। ਆਜ਼ਾਦੀ ਤੋਂ ਬਾਅਦ ਅਗਰ ਐਮਰਜੈਂਸੀ ਦੇ ਵਿੱਚ ਸਭ ਤੋਂ ਜ਼ਿਆਦਾ ਟੱਕਰ ਕਿਸੇ ਇੰਦਰਾ ਗਾਂਧੀ ਨੂੰ ਕਿਸੇ ਨੇ ਦਿੱਤੀ ਹੈ ਤੇ ਉਹ ਅਕਾਲੀ ਦਲ ਦੇ ਲੀਡਰਾਂ ਨੇ ਦਿੱਤੀ ਹੈ। ਔਰ ਭਾਰਤੀ ਜਨਤਾ ਪਾਰਟੀ ਦਾ ਥਾਪੜਾ ਉਸੇ ਦਿਨ ਤੋਂ ਇਹਨਾਂ ਦੇ ਨਾਲ ਰਲ ਗਿਆ ਸੀ। ਪਹਿਲਾਂ ਜਨਸੰਘ ਸੀਗੇ, ਬਾਅਦ ਚ BJP ਬਣ ਗਈ। ਔਰ ਜਦੋਂ ਇਹਨਾਂ ਦਾ ਹੋਇਆ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਨਕੰਡੀਸ਼ਨਲ ਸਪੋਰਟ, ਅਨਕੰਡੀਸ਼ਨਲ ਦਾ ਮਤਲਬ ਹੁੰਦਾ ਬੇਸ਼ਰਤ, ਸਾਡੇ ਵੱਲੋਂ ਓਪਨ। ਉਹਦੇ ਨਾਲ 1997 ਦੇ ਵਿੱਚ ਜਦੋਂ ਪੰਜਾਬ ਚੋਂ ਕਾਲਾ ਦੌਰ ਖਤਮ ਹੋਇਆ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਭਾਰਤੀ ਜਨਤਾ ਪਾਰਟੀ ਨੂੰ ਅਨਕੰਡੀਸ਼ਨਲ ਸਪੋਰਟ ਦਿੱਤੀ। ਲੇਕਿਨ ਉਸ ਤੋਂ ਪਹਿਲਾਂ ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ 1996 ਦੀਆਂ, 1995 ਦੀਆਂ ਸਪੀਚਾਂ ਸੁਣੋ ਤੇ ਉਹ ਸਪੀਚਾਂ ਦੇ ਵਿੱਚ ਹਮੇਸ਼ਾ ਇਹੀ ਕਹਿੰਦੇ ਹੁੰਦੇ ਸੀਗੇ, ਪੰਜਾਬ ਦੇ ਵਿੱਚ ਤਸ਼ੱਦਦ ਹੋ ਗਈ, ਪੰਜਾਬ 'ਚ ਸਿੱਖਾਂ ਨਾਲ ਨਸਲਕੁਸ਼ੀ ਹੋ ਗਈ, ਪੰਜਾਬ 'ਚ ਕਾਂਗਰਸ ਨੇ ਜਿਹੜਾ ਵਾ ਸਾਡੇ ਗੁਰੂ ਘਰਾਂ ਤੇ ਹਮਲੇ ਕਰ ਦਿੱਤੇ, ਸਾਡੇ ਫੇਕ ਐਨਕਾਊਂਟਰ ਹੋਏ। ਔਰ 1996 ਦਾ ਜਿਹੜਾ ਅਕਾਲੀ ਦਲ ਦਾ ਜਿਹੜਾ ਚੁਣਾਵ ਦਾ ਏਜੰਡਾ ਸੀ, ਮੁੱਖ ਇਹ ਸੀਗਾ ਵੀ ਜੇ ਅਸੀਂ 1997 ਦੇ ਵਿੱਚ ਸਰਕਾਰ ਬਣਾ ਲੈਂਦੇ ਆ ਤੇ ਅਸੀਂ ਪੰਜਾਬ ਦੇ ਵਿੱਚ ਜਿੰਨੇ ਫੇਕ ਐਨਕਾਊਂਟਰ ਹੋਏ ਆ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਹੈ, ਹੋਰ ਜਿਹੜੇ ਮਾਮਲੇ ਆ, ਅਸੀਂ ਇਹਨਾਂ 'ਚ ਇਨਸਾਫ ਦਿਵਾਵਾਂਗੇ, ਕਲਪ੍ਰਿਟਸਾਂ ਨੂੰ ਸਜ਼ਾ ਦੇਵਾਂਗੇ। ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਇੱਕ ਆਸ ਜਗੀ। ਪੁਲਿਸ ਦਾ ਰਾਜ ਸੀ, ਲੋਕਾਂ ਨੇ ਹਕੂਮਤ ਦਾ ਤਖਤਾ ਪਲਟ ਦਿੱਤਾ। ਸਰਦਾਰ ਬੇਅੰਤ ਸਿੰਘ ਦਾ ਤੋਂ ਉਹਨੂੰ ਵੈਸੇ ਹੀ ਅੱਤਵਾਦੀਆਂ ਨੇ ਹਲਾਕ ਕਰ ਦਿੱਤਾ ਸੀਗਾ, ਸ਼ਹੀਦ ਕਰ ਦਿੱਤਾ ਸੀ। ਉਸ ਤੋਂ ਬਾਅਦ ਜਿਹੜਾ ਜ਼ਿੰਮੇਵਾਰੀ ਮਿਲੀ, ਉਹ ਹਰਚਰਨ ਸਿੰਘ ਬਰਾੜ ਨੂੰ ਮਿਲੀ, ਫਿਰ ਬੀਬੀ ਰਜਿੰਦਰ ਕੌਰ ਭੱਠਲ ਨੂੰ ਮਿਲੀ। ਖੈਰ, ਅਕਾਲੀ ਦਲ ਦਾ 1997 ਦੇ ਵਿੱਚ ਜਦੋਂ ਹੋਇਆ, ਇਹਨਾਂ ਨੇ ਅਨਕੰਡੀਸ਼ਨਲ ਸਪੋਰਟ ਦਿੱਤੀ ਭਾਰਤੀ ਜਨਤਾ ਪਾਰਟੀ ਨੂੰ। ਉਹ ਅਨਕੰਡੀਸ਼ਨਲ ਸਪੋਰਟ 'ਚ ਕੀ ਹੋਇਆ? ਜਿਹੜੇ ਪੰਜਾਬ ਦੇ ਮੁੱਦੇ ਸੀ, ਉਹ ਸ਼ਰਤਾਂ ਹੈ ਹੀ ਨਹੀਂ ਸੀ, ਪੰਜਾਬ ਦੇ ਮੁੱਦੇ ਸਾਈਡ ਤੇ ਚਲੇ ਗਏ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਸਾਈਡ ਤੇ ਚਲਾ ਗਿਆ, ਪੰਜਾਬ ਦੇ ਪਾਣੀਆਂ ਦਾ ਮਾਮਲਾ ਸਾਈਡ ਤੇ ਚਲਾ ਗਿਆ, ਪੰਜਾਬ ਦੇ ਚੰਡੀਗੜ੍ਹ ਦੇ ਉੱਤੇ ਦਾਅਵੇ ਦਾ ਮਾਮਲਾ ਸਾਈਡ ਤੇ ਚਲਾ ਗਿਆ, ਪੰਜਾਬ ਦੀ ਭਾਸ਼ਾ, ਪੰਜਾਬ ਦੀ ਸੱਭਿਆ, ਪੰਜਾਬ ਦਾ ਸੰਸਕ੍ਰਿਤੀ, ਸਾਰੇ ਮੁੱਦੇ ਇੱਕ, ਕਿਉਂਕਿ ਅਸੀਂ ਪ੍ਰਕਾਸ਼ ਸਿੰਘ ਬਾਦਲ ਨੇ ਕੰਡੀਸ਼ਨ ਹੀ ਕੋਈ ਨਹੀਂ ਰੱਖੀ BJP ਦੇ ਅੱਗੇ। ਉਹ 24 ਸਾਲ BJP ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਅਨਕੰਡੀਸ਼ਨਲ। ਔਰ ਹਮੇਸ਼ਾ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਸੀ ਬਈ ਇਹ ਗੱਠਜੋੜ ਹੈਗਾ ਹਿੰਦੂ ਸਿੱਖ ਭਾਈਚਾਰੇ ਨੂੰ ਬਚਾਉਣ ਲਈ। ਯਾਰ, ਹਿੰਦੂ ਸਿੱਖ ਭਾਈਚਾਰੇ ਤੇ ਅੱਤਵਾਦ 'ਚ ਵੀ ਮੁਸੀਬਤ ਨਹੀਂ ਹੈਗੀ ਸੀ। ਮੇਰੇ ਨਾਲ ਕੋਈ ਵੀ ਬੰਦਾ ਆ ਕੇ ਓਪਨ ਡਿਬੇਟ ਕਰ ਲੇ, ਮੈਂ 500 ਐਗਜ਼ਾਮਪਲਾਂ ਦਊਂਗਾ, 500 ਗਿਣ ਕੇ ਘੱਟ ਨਹੀਂ ਹੋਊਗੀ, ਜਿਹਦੇ ਵਿੱਚ ਸਿੱਖਾਂ ਨੇ ਹਿੰਦੂਆਂ ਦੀ ਰੱਖਿਆ ਕੀਤੀ ਅੱਤਵਾਦ ਦੇ ਦੌਰਾਨ। ਇਦਾਂ ਦੀਆਂ ਐਗਜ਼ਾਮਪਲਾਂ ਦਊਂਗਾ, ਲੋਕੀ ਕਹਿਣਗੇ ਪਿੰਡਾਂ ਦੇ ਵਿੱਚ ਯੈਸ, ਹਿੰਦੂ ਪਰਿਵਾਰਾਂ ਦੇ ਅੱਗੇ ਸਿੱਖ ਪਰਿਵਾਰ ਡਟ ਕੇ ਖੜੇ ਹੋਏ ਸੀ ਔਰ ਉਹਨਾਂ ਨੇ ਅੱਤਵਾਦੀਆਂ ਦਾ ਮੁਕਾਬਲਾ ਕੀਤਾ। ਇਹਨਾਂ ਨੇ ਉਹ ਹਊਆ ਬਣਾਤਾ ਜੀ, ਸਾਡਾ ਜੀ ਗੱਠਜੋੜ, ਛੱਡੋ ਪੰਜਾਬ ਦੀਆਂ ਗੱਲਾਂ ਨੂੰ ਯਾਰ, ਸਾਡਾ ਗੱਠਜੋੜ ਕਮਿਊਨਲ ਹਾਰਮਨੀ ਆ ਜੀ, ਭਾਈਚਾਰੇ ਨੂੰ ਕਾਇਮ ਰੱਖਣਾ ਜੀ। ਹਿੰਦੂ, ਯਾਰ, ਹਿੰਦੂ ਸਿੱਖਾਂ ਦਾ ਵਿਵਾਦ ਤਾਂ ਹੈ ਹੀ ਨਹੀਂ ਪੰਜਾਬ 'ਚ। ਹਿੰਦੂ ਸਿੱਖਾਂ ਦਾ ਕੋਈ ਵਿਵਾਦ ਨਹੀਂ ਹੈ। ਅੱਜ ਵੀ ਹਿੰਦੂ ਲੋਕ ਗੁਰਦੁਆਰਾ ਸਾਹਿਬ 'ਚ ਆਪਣੇ ਆਨੰਦ ਕਾਰਜ ਕਰਾਉਂਦੇ ਆ। ਮੈਂ ਬਹੁਤ ਘਰਾਂ 'ਚ ਜਾਂਦਾ, ਦੇਖਦਾ, ਅੱਜ ਵੀ ਹਿੰਦੂ ਲੋਕਾਂ ਦੇ ਘਰਾਂ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਫੋਟੋਜ਼ ਲੱਗੀਆਂ ਹੋਈਆਂ, ਉਹ ਮੱਥਾ ਟੇਕ ਕੇ ਨਿਕਲਦੇ ਨੇ। ਅੱਜ ਵੀ ਸ੍ਰੀ ਦਰਬਾਰ ਸਾਹਿਬ ਚਲ ਜਾਓ, ਸਿੱਖ ਕੌਮ ਦੇ ਨਾਲ ਨਾਲ ਹਿੰਦੂ ਲੋਕ ਵੀ ਉੱਥੇ ਓਨਾ ਹੀ ਨਤਮਸਤਕ ਹੁੰਦੇ ਜਿੰਨਾ ਸਿੱਖ ਕੌਮ ਹੁੰਦੀ ਹੈ। ਉਹ ਸਾਡਾ ਵੀ ਗੁਰੂ ਘਰ ਹੈ। ਲੇਕਿਨ ਇਹਨਾਂ ਨੇ ਇਹ ਕਹਿਤਾ ਹਿੰਦੂ ਸਿੱਖ ਭਾਈਚਾਰੇ ਨੂੰ ਖਤਰਾ ਜੀ, ਹਿੰਦੂ ਸਿੱਖ ਭਾਈਚਾਰਾ ਟੁੱਟ ਜਾਣਾ ਜੀ। ਉਹਦੇ ਨਾਲ ਕੀ ਹੋਇਆ? 1997 ਤੋਂ ਲੈ ਕੇ ਅੱਜ 2024 ਹੋ ਗਿਆ, 27 ਸਾਲ ਪੰਜਾਬ ਦੇ ਮੁੱਦੇ ਜਿਹੜੇ ਆ ਉਹਨਾਂ ਨੂੰ ਕਿੱਲ ਠੋਕ ਕੇ ਅਲਮਾਰੀਆਂ 'ਚ ਸੁੱਟ ਦਿੱਤਾ। ਹੋਇਆ ਕੀ ਉਹਦੇ ਨਾਲ? ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਇਨਸਾਫ ਨਹੀਂ ਮਿਲਿਆ। ਪੰਜਾਬ 'ਚ ਜਿੰਨੇ ਫੇਕ ਐਨਕਾਊਂਟਰ ਹੋਏ ਆ, ਸੁਪਰੀਮ ਕੋਰਟ ਤੋਂ ਆਰਡਰ ਆ ਰਹੇ ਨੇ, ਉਹਨਾਂ 'ਚ ਕਾਰਵਾਈਆਂ ਹੋ ਰਹੀਆਂ। ਪੰਜਾਬ ਦਾ ਵਿੱਚ ਚੰਡੀਗੜ੍ਹ ਦੇ ਉੱਤੇ ਸਾਡੀ ਜਿਹੜੀ ਪਕੜ ਕਮਜ਼ੋਰ ਹੋ ਗਈ। ਇਸ ਦੌਰਾਨ 9 ਸਾਲ ਬੀਬੀ ਹਰਸਿਮਰਤ ਕੌਰ ਬਾਦਲ ਕੈਬਨਿਟ 'ਚ ਵਜ਼ੀਰ ਰਹੀ। ਇੱਕ ਵਾਰ ਅਟਲ ਬਿਹਾਰੀ ਵਾਜਪਾਈ ਦੇ ਵਿੱਚ ਸੁਖਬੀਰ ਸਿੰਘ ਬਾਦਲ ਮੰਤਰੀ ਰਹੇ, ਇਹਨਾਂ ਦੇ ਸੁਖਦੇਵ ਸਿੰਘ ਢੀਂਡਸਾ ਮੰਤਰੀ ਰਹੇ। ਉਹ ਸਾਰੇ ਮੁੱਦੇ ਜਿੰਨੇ ਸੀਗੇ ਨਾ ਪੰਜਾਬ ਦੇ, ਉਹਨੂੰ ਰੱਸੀ ਬੰਨੀ ਤੇ ਉਹ ਖਤਮ ਹੋ ਗਏ। ਪੰਜਾਬ ਦੇ ਪਾਣੀਆਂ ਦੀ ਲੜਾਈ ਖਤਮ ਹੋ ਗਈ, ਪੰਜਾਬ ਦੇ ਵਿੱਚੋਂ ਸਾਡੀ ਭਾਸ਼ਾ ਦੀ, ਸੰਸਕ੍ਰਿਤੀ ਦੀ, ਸਾਡੇ ਧਰਮ ਦੀ ਲੜਾਈ ਜਿਹੜੀ ਸੀ ਉਹ ਕਮਜ਼ੋਰ ਹੋ ਗਈ। ਜਿਹੜਾ ਅਕਾਲੀ ਦਲ ਮੋਰਚੇ ਲਾ ਕੇ ਆਪਣੀਆਂ ਮੰਗਾਂ ਮਨਵਾਉਂਦਾ ਸੀ, ਉਹ ਅਕਾਲੀ ਦਲ ਜੀ ਹਜ਼ੂਰੀ ਚ ਆ ਗਿਆ। ਹੁਣ ਉਹ ਸਟੇਜ ਆ ਗਈ ਸੀ ਅਕਾਲੀ ਦਲ ਦੀ, ਉਹ ਸਟੇਜ ਆ ਗਈ ਅਕਾਲੀ ਦਲ ਦੀ, ਜਾਂ ਤਾਂ ਅਕਾਲੀ ਦਲ ਆਪਣੇ ਆਪ ਨੂੰ BJP ਦਾ ਟੋਟਲ ਪਾਰਟ ਬਣਾ ਲਵੇ ਕਿ ਅਸੀਂ BJP 'ਚ ਸ਼ਾਮਲ ਹੀ ਹੋ ਗਏ ਹਾਂ, ਚੌਟਾਲੇ ਬਣ ਜਾਣ, ਦੁਸ਼ਯੰਤ ਚੌਟਾਲੇ, ਜਾਂ ਇਹਨੂੰ ਪੰਜਾਬ ਦੇ ਮੁੱਦਿਆਂ ਨੂੰ ਖੜਾ ਕਰਕੇ ਜਿਹੜਾ ਅਨਕੰਡੀਸ਼ਨਲ ਸਪੋਰਟ ਵਾਲਾ ਵਰਡ ਹੈ ਉਹਨੂੰ ਕ੍ਰਾਸ ਕਰਕੇ ਇਹ ਦੁਬਾਰਾ ਪੰਜਾਬ 'ਚ ਜਿਹੜਾ ਮਾਸਟਰ ਤਾਰਾ ਸਿੰਘ ਦੀ ਖਿੱਚੀ ਲੀਕ ਹੈ, ਚਲੋ ਇਹ ਤਾਂ ਉਹਦੇ ਬਰਾਬਰ ਕੁਛ ਨਹੀਂ, ਉਹਦਾ ਇੱਕ ਕਦਮ ਤੇ ਵੀ ਇਹ ਚੱਲ ਪੈਣ ਤੇ ਮੈਂ ਸਮਝਾਂਗਾ ਕਿ ਇਹ ਹੁਣ ਉਧਰ ਵੱਲ ਤੁਰ ਪਏ ਨੇ। ਹਜੇ ਕਿ ਉਹਨਾਂ ਦਾ ਲੀਹਾਂ ਬਹੁਤ ਲੰਬੀਆਂ ਮਾਸਟਰ ਤਾਰਾ ਸਿੰਘ ਜੀ ਨੇ ਖਿੱਚੀਆਂ ਹੋਈਆਂ, ਇਹ ਉਹਨਾਂ ਲੀਹਾਂ ਦੇ ਉੱਤੇ ਤਾਂ 100 ਕਿਲੋਮੀਟਰ ਤੋਂ ਵੀ ਦੂਰ ਤੱਕ ਨਹੀਂ ਨਜ਼ਰ ਆਉਂਦੇ ਹੋਣੇ। ਇਹ ਉਹਦੇ ਲਾਗੇ ਵੀ ਆ ਜਾਣ, ਇੰਨੀ ਬੜੀ ਵੱਡੀ ਗੱਲ ਹੈ।
ਇਹ ਲਾਗੇ ਆ ਜਾਣਗੇ, ਕਿਉਂਕਿ ਹੁਣੀ ਜੋ ਇਹ ਪਰਿਵਰਤਨ ਹੋਇਆ, ਜਿਹੜੀਆਂ ਮੰਗਾਂ ਰੱਖੀਆਂ ਗਈਆਂ ਨੇ, ਕਿਤੇ ਨਾ ਕਿਤੇ ਉਹਦੇ ਨਾਲ ਅਕਾਲੀ ਦਲ ਦੀ ਸਾਖ ਸਟੇਬਲ ਹੋ ਸਕਦੀ, ਵਧੇ ਨਾ ਵਧੇ ਸਟੇਬਲ ਹੋ ਸਕਦੀ ਹੈ।
ਦੇਖੋ ਪਤਾ ਕੀ ਹੈ, ਪੰਜਾਬ ਦੇ ਵਿੱਚ ਮੁੱਦੇ ਹੈਗੇ ਆ। ਇਹ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੋਰ ਕਮੇਟੀ 'ਚ ਪ੍ਰਸਤਾਵ ਪਾਰਿਤ ਕੀਤਾ 3 ਦਿਨ ਪਹਿਲਾਂ, ਉਹ ਤੋਂ ਹੀ ਕਲੀਅਰ ਹੋ ਗਿਆ ਸੀ ਕਿ BJP ਨਾਲ ਇਹਨਾਂ ਦਾ ਗੱਠਜੋੜ ਟੁੱਟ ਗਿਆ। ਔਰ ਉਹ ਗੱਠਜੋੜ ਟੁੱਟਣ ਤੋਂ ਪਹਿਲਾਂ ਉਹਨਾਂ ਨੇ ਸ਼ਰਤਾਂ ਹੀ ਇਦਾਂ ਦੀਆਂ ਰੱਖ ਦਿੱਤੀਆਂ, ਇਸ ਦਾ ਮਤਲਬ ਗੱਠਜੋੜ ਟੁੱਟ ਗਿਆ। ਇਹ ਤਾਂ ਸਾਰੇ ਮੀਡੀਆ ਨੂੰ ਉਸ ਦਿਨ ਕਲੀਅਰ ਹੋ ਗਿਆ ਸੀ। ਅੱਜ ਜਿਹੜੇ ਇਹਨਾਂ ਨੇ ਮੰਗਾਂ ਐਡੀਆਂ ਕਠੋਰ ਰੱਖਤੀਆਂ ਵੀ NSA ਖਤਮ ਕਰ ਦਿਓ, ਫਿਰੋਜ਼ਪੁਰ ਅੰਮ੍ਰਿਤਸਰ ਦਾ ਬਾਰਡਰ ਖੋਲ ਦਿਓ, ਇਹ ਕਿਵੇਂ ਹੋ ਸਕਦਾ? BJP ਦਾ ਦੇਸ਼ ਦੇ ਵਿੱਚ ਚੁਣਾਵੀ ਏਜੰਡਾ ਰਾਸ਼ਟਰਵਾਦ ਹੈ। ਉਹ ਕਹਿੰਦੇ ਰਾਸ਼ਟਰ ਪਹਿਲਾਂ, ਬਾਕੀ ਚੀਜ਼ਾਂ ਬਾਅਦ ਚ। ਤੇ ਇਹ ਦੋਨੋਂ ਚੀਜ਼ਾਂ ਰਾਸ਼ਟਰਵਾਦ ਦੇ ਮੁੱਦੇ ਨੂੰ ਬੈਂਡ ਕਰਦੀਆਂ, ਤੋੜਦੀਆਂ ਉਹਨਾਂ ਦੀ ਜਿਹੜਾ ਏਜੰਡਾ ਚੱਲਦਾ ਪਿਆ BJP ਦਾ। ਫਿਰ ਉਸ ਤੋਂ ਬਾਅਦ ਸਾਡੀਆਂ ਸਿੱਖ ਕਨਸਟੀਟਿਊਸ਼ਨਸ ਜਿਹੜੀਆਂ ਆਰਗੇਨਾਈਜੇਸ਼ਨਸ ਹੈ, ਮੰਨ ਲਓ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਬਣਾਤੀ ਹੋਈ ਹੈ, ਦਿੱਲੀ ਦੀ ਅਲੱਗ ਬਣ ਗਈ ਹੋਈ ਹੈ, ਇਹ ਵੀ ਕਮਜ਼ੋਰ ਹੋਈਆਂ। SGPC ਦਾ ਪ੍ਰਭਾਵ ਵੀ ਘਟਿਆ, SGPC ਦਾ ਪ੍ਰਭਾਵ ਘਟਿਆ। ਦੇਖੋ ਮੇਰੀ ਗੱਲ ਦਾ ਸਮਝੋ ਨਾ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਹਿਸਟਰੀ ਦੇ ਵਿੱਚ ਲਿਖਿਆ ਗਿਆ ਕਿਤਾਬ 'ਚ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਭਾਰਤੀ ਜਨਤਾ ਪਾਰਟੀ ਦੇ ਨਾਲ ਭਾਈਵਾਲ 'ਚ ਸੀਗੇ, ਉਸ ਦੌਰਾਨ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਤੋੜ ਕੇ ਬਣਾਈ ਗਈ। ਇਹ ਚਾਹੀਦਾ ਸੀਗਾ ਮੁੱਦੇ ਦੇ ਉੱਤੇ ਡਟ ਕੇ ਮੋਰਚਾ ਲਾਣਾ ਚਾਹੀਦਾ ਸੀ, ਜਿੱਦਾਂ ਮੋਰਚਾ ਸਰਦਾਰ ਤਾਰਾ ਸਿੰਘ ਹੋਰੀ ਲਗਾਉਂਦੇ ਆਏ ਸੀ, ਇਹ ਮੋਰਚੇ ਉਦਾਂ ਦੇ ਲੱਗਣੇ ਚਾਹੀਦੇ ਸੀ। ਤੁਹਾਨੂੰ ਪਤਾ ਜਿਹੜੀ ਪੰਜਾਬ ਦੇ ਵਿੱਚ ਉਹ ਮੋਰਚਿਆਂ ਤੋਂ ਬਾਅਦ ਪਹਿਲੀ ਸਰਕਾਰ ਬਣੀ ਸੀ, ਉਹ ਅਕਾਲੀ ਦਲ ਦੀ ਸਰਕਾਰ ਸੀ ਜਿਹੜੀ ਪੰਜਾਬੀ ਸੂਬੇ ਤੋਂ ਬਾਅਦ ਪਹਿਲੀ ਬਣੀ ਸੀ। ਇਹ ਕਿਸੇ ਨੂੰ, ਬਹੁਤ ਘੱਟ ਲੋਕਾਂ ਨੂੰ ਪਤਾ ਹੋਏਗਾ। ਪਹਿਲੀ ਸਰਕਾਰ ਇਸ ਕਰਕੇ ਬਣੀ ਸੀ, ਲੋਕਾਂ ਨੇ ਕਿਹਾ ਸੀ ਸਾਡੇ ਯਾਰ ਇਹਨਾਂ ਲੋਕਾਂ ਨੇ ਸਾਡਾ ਬਹੁਤ ਕੁਝ ਕੀਤਾ ਬਈ ਪੰਜਾਬ ਨੂੰ, ਇੱਕ ਇਹਨਾਂ ਨੇ ਪੰਜਾਬ ਲਈ ਜੰਗ ਲੜੀ ਆ। ਤੇ ਲੇਕਿਨ ਇਹ ਲੋਕ ਉਹ ਮੁੱਦਿਆਂ ਤੋਂ ਭਟਕ ਗਏ, ਇਹ ਮੁੱਦੇ ਹੋਰ ਪਾਸੇ ਤੁਰ ਪਏ। ਮੇਰਾ ਜੀ ਹੋਟਲ, ਮੇਰਾ ਜੀ ਕਾਰਪੋਰੇਟ, ਮੇਰੀਆਂ ਜੀ ਬੱਸਾਂ, ਮੇਰੀ ਜੀ ਕੇਬਲ ਇੱਧਰ, ਮੇਰੀ ਜੀ ਰੇਤਾਂ, ਇਹ ਉੱਧਰ ਵੱਲ ਤੁਰ ਪਏ। ਜਿਹੜੇ ਪੰਜਾਬ ਦੇ ਅਨਕੰਡੀਸ਼ਨਲ ਸ਼ਰਤਾਂ ਦੇ ਵਿੱਚ ਜਿਹੜੇ ਮੁੱਦੇ ਆ ਨਾ, ਉਹ 27 ਸਾਲ ਸਮਝ ਲਓ ਖਤਮ ਹੀ ਹੋ ਗਏ।
ਮਤਲਬ ਕਿ ਹੁਣ ਇਹ ਕਹਿ ਦਿੱਤਾ ਜਾਵੇ ਕਿ ਇਹਨਾਂ ਇਲੈਕਸ਼ਨਸ ਤੋਂ ਪਹਿਲਾਂ ਔਰ ਖਾਸ ਕਰਕੇ ਕਿਸਾਨੀ ਅੰਦੋਲਨ ਦੇ ਨਾਲ ਸੁਖਬੀਰ ਸਿੰਘ ਬਾਦਲ ਇਹ ਸਮਝ ਚੁੱਕੇ ਆ ਕਿ ਭਾਜਪਾ ਪੰਜਾਬ 'ਚ ਅਪਾਹਜ ਹੋ ਚੁੱਕੀ ਹੈ?
ਨਹੀਂ, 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 ਭਾਰਤੀ ਜਨਤਾ ਪਾਰਟੀ ਕਮਜ਼ੋਰ ਨਹੀਂ ਹੈਗੀ। ਇਹ ਸਮਝੌਤਾ ਹੁੰਦਾ, ਇਹਦੇ ਚ ਭਾਰਤੀ ਜਨਤਾ ਪਾਰਟੀ ਦਾ ਹੀ ਫਾਇਦਾ ਸੀਗਾ, ਅਕਾਲੀ ਦਲ ਦਾ ਨੁਕਸਾਨ ਸੀਗਾ। ਅਕਾਲੀ ਦਲ ਨਾਲ ਤੁਸੀਂ ਬੰਦੀ ਸਿੰਘਾਂ ਦੀ ਰਿਹਾਈ, ਤੁਸੀਂ ਮੈਨੂੰ ਇਹ ਦੱਸੋ ਕਿਸਾਨੀ ਦੀ ਐਮਐਸਪੀ ਕਿੱਦਾਂ ਪਿੰਡਾਂ 'ਚ ਯਾਰ ਫੇਸ ਕਰ ਲੋਗੇ? ਭਾਰਤੀ ਜਨਤਾ ਪਾਰਟੀ ਦਾ ਪੰਜਾਬ 'ਚ ਪਹਿਲਾਂ ਜਿਹੜਾ ਵੋਟ ਬੈਂਕ ਹੈ 9-10% ਸੀਗਾ, ਜਲੰਧਰ ਦੀ ਬਾਈ ਇਲੈਕਸ਼ਨ 'ਚ 18% ਤੇ ਆ ਗਏ ਆ। ਪੰਜਾਬ ਦੇ ਵਿੱਚ ਬਾਹਲੇ ਸਿੱਖ ਜਿਹੜੇ ਲੋਕ ਹੈ, ਕਾਫੀ ਲੋਕ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਗਏ ਨੇ। ਕੈਪਟਨ ਅਮਰਿੰਦਰ ਸਿੰਘ ਜੁੜ ਚੁੱਕੇ ਨੇ, ਫਤਿਹ ਜੰਗ ਬਾਜਵਾ ਜੁੜ ਗਏ ਨੇ, ਹਰਦੇਵ ਸਿੰਘ ਲਾਡੀ ਜੁੜ ਗਏ ਨੇ, ਰਾਣਾ ਗੁਰਮੀਤ ਸੋਢੀ ਜੁੜ ਗਏ, ਕੇਵਲ ਸਿੰਘ ਢਿੱਲੋਂ ਜੁੜ ਗਏ ਨੇ। ਇਹ ਪੰਜਾਬ ਦੇ ਵਿੱਚ ਤਾਕਤ ਲਾਉਂਦੇ ਪਏ ਨੇ। ਹਜੇ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਹੁਣ ਅਕਾਲੀ ਦਲ ਨਾਲ ਜੇ ਸਮਝੌਤਾ ਕਰਦੀ, ਅਕਾਲੀ ਦਲ ਖਤਮ ਹੋ ਜਾਣਾ ਸੀ, ਭਾਰਤੀ ਜਨਤਾ ਪਾਰਟੀ ਨੇ ਇਹਨਾਂ ਦੇ ਮੋਢੇ ਤੇ ਪੈਰ ਰੱਖ ਕੇ ਹੋਰ ਗਾਂਹ ਚੱਲ ਜਾਣਾ ਸੀ। ਹੁਣ ਜਿਹੜੀ ਹੈ ਟੁੱਟਿਆ ਸਮਝੌਤਾ ਦਾ ਬੇਸਿਕਲੀ ਸੀਟਾਂ ਕਰਕੇ ਹੈ, ਸੀਟ ਸ਼ੇਅਰਿੰਗ ਦਾ ਟੁੱਟਿਆ। ਇਹ ਉਹ 6 ਸੀਟਾਂ ਮੰਗਦੇ ਪਏ ਸੀਗੇ, ਇਹ 6 ਦਿੰਦੇ ਨਹੀਂ ਪਏ ਸੀਗੇ, ਆਹ ਸਮਝੌਤਾ ਟੁੱਟਿਆ। ਹੁਣ ਜੇ ਇਹ 6 ਦੇ ਦਿੰਦੇ, ਇਹਨਾਂ ਨੂੰ ਵੀ ਪਤਾ ਸੀ ਅੱਜ ਅਸੀਂ 6 ਜਾਂ 7 ਸੀਟਾਂ ਦੇ ਦਿੱਤੀਆਂ ਬੀਜੇਪੀ ਨੂੰ, ਤੇ ਜਿਹੜੀਆਂ 2 ਸਾਲਾਂ ਬਾਅਦ, 3 ਸਾਲਾਂ ਬਾਅਦ ਵਿਧਾਨ ਸਭਾ ਚੋਣਾਂ ਆਣੀਆਂ, ਬੀਜੇਪੀ ਨੇ 117 ਦੇ ਵਿੱਚੋਂ 70 ਸੀਟਾਂ ਮੰਗਣੀਆਂ ਸੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੇ ਦੁਸ਼ਯੰਤ ਚੌਟਾਲਾ ਬਣਾ ਲੈਣਾ ਸੀ।
ਤੇ ਫਿਰ ਇਹਦੇ ਵਿੱਚ ਇਹਦਾ ਕੋਈ ਮਤਲਬ ਨਹੀਂ ਹੈਗਾ ਕਿ ਕਿਹੜੇ ਮੁੱਦੇ ਪੰਜਾਬ ਦੇ ਚੱਲਦੇ ਪਏ ਨੇ, ਬੀਜੇਪੀ ਜਾਂ ਅਕਾਲੀ ਦਲ ਨੂੰ ਉਹਦੇ ਨਾਲ ਕੋਈ ਮਤਲਬ ਹੀ ਨਹੀਂ ਹੈਗਾ।
ਯਾਰ ਜੇ ਇਹ ਮੁੱਦੇ ਹੁੰਦੇ ਤੇ 9 ਸਾਲਾਂ 'ਚ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਲਾ ਲੈਂਦਾ ਅਕਾਲੀ ਦਲ। 2014 ਤੋਂ ਲੈ ਕੇ 2021 ਤੱਕ ਬੀਬੀ ਹਰਸਿਮਰਤ ਕੌਰ ਬਾਦਲ ਨੇ ਕੈਬਨਿਟ ਮੰਤਰੀ ਦਾ ਆਨੰਦ ਮਾਣਿਆ, ਝੰਡੀ ਕਾਰ ਤੇ ਲਾਈ ਆ, ਫਿਰ ਡਟ ਕੇ ਮੋਰਚਾ ਲਾ ਲੈਂਦੇ, ਦੇਖ ਲੈਂਦੇ ਵੀ ਪ੍ਰਕਾਸ਼ ਸਿੰਘ ਬਾਦਲ ਜੀ ਨੇ ਮੋਰਚਾ ਲਾਇਆ ਸੀ ਪੰਜਾਬੀ ਸੂਬੇ ਲਈ, ਦੇਖ ਲੈਂਦੇ ਧਰਮਯੁੱਧ ਮੋਰਚਾ ਕਿਵੇਂ ਲੱਗਿਆ ਸੀ, ਇਤਿਹਾਸ ਤਾਂ ਪੜ੍ਹ ਲੈਂਦੇ। ਉਦਾਂ ਤਾਂ ਪ੍ਰਕਾਸ਼ ਸਿੰਘ ਬਾਦਲ ਜੀ ਦਾ ਗੁਣਗਾਨ ਕਰਦੇ ਨੇ, ਮੈਂ ਵੀ ਕਰਦਾ, ਉਹ ਘੱਟੋ ਘੱਟ ਉਹਨਾਂ ਦੀ ਸਿੱਖਿਆ ਲੈ ਲੈਂਦੇ ਵੀ ਮੇਰੇ ਬਾਪਾ ਜੀ ਨੇ, ਮੇਰੇ ਫਾਦਰ ਸਾਹਿਬ ਨੇ ਏਡਾ ਵੱਡਾ ਮੋਰਚਾ ਲਾਇਆ ਸੀ ਤੇ ਪੰਜਾਬ 'ਚ ਤਦ ਉਹਨਾਂ ਨੂੰ 5 ਵਾਰ ਲੋਕਾਂ ਨੇ ਆਪਣੇ ਸਿਰ ਦਾ ਤਾਜ ਦਿੱਤਾ ਸੀ। ਇਹਨਾਂ ਨੇ ਤਾਂ ਇੱਕ ਵੀ ਮੋਰਚਾ ਨਹੀਂ ਲਾਇਆ। ਇਹ ਕੋਈ ਮੋਰਚੇ ਵਾਲੀ ਪਾਰਟੀ ਨਹੀਂ ਹੈਗੇ ਲੀਡਰ। ਤੁਸੀਂ ਕੀ ਸਮਝਦੇ ਹੋ, ਇਹ ਜਿਹੜੇ ਲੀਡਰ ਹੁਣ ਇਹਨਾਂ 'ਚੋਂ ਕੋਈ ਮੋਰਚੇ ਵਾਲਾ ਲੀਡਰ ਹੈਗਾ? ਇਹ ਮੋਰਚੇ ਵਾਲੇ ਲੀਡਰ ਨਹੀਂ ਹੈ, ਇਹ ਰੈਡੀਸਨ ਹੋਟਲ ਵਾਲੇ ਲੀਡਰ ਹੈ। ਇਹ ਇਹ ਉਹ ਲੀਡਰ ਨਹੀਂ ਹੈਗੇ ਜਿਹੜੇ ਸਰਕਟ ਹਾਊਸ ਦੇ ਵਿੱਚ ਜਾਂ ਪਿੰਡਾਂ ਦੀਆਂ ਸੱਥਾਂ ਵਿੱਚ ਜਾ ਕੇ ਮੀਟਿੰਗਾਂ ਕਰਦੇ ਆ।
ਅੱਛਾ, ਅੰਤ ਦੇ ਵਿੱਚ ਨਾ ਸੁਨੀਲ ਜਾਖੜ ਬਾਰੇ ਗੱਲ ਕਰ ਲਈਏ ਇੱਕ ਵਾਰ। ਜਾਖੜ ਸਾਹਿਬ ਨੂੰ ਇਹ ਵੀ ਡਿਊਟੀ ਮਿਲੀ ਸੀ ਕਿ ਜਿਹੜੇ ਰੂਰਲ ਏਰੀਆਜ਼ ਨੇ ਪੰਜਾਬ ਦੇ ਦਿਹਾਤੀ, ਉੱਥੇ ਫੇਰੇ ਕੱਢੇ ਜਾਣ, ਉੱਥੇ ਜਾ ਕੇ ਬੀਜੇਪੀ ਨੂੰ ਸਟਰੋਂਗ ਕੀਤਾ ਜਾਵੇ, ਪਰ ਹੁਣ ਲੱਗਦਾ ਜਿਵੇਂ ਮੁਕਤਸਰ ਦੇ ਪਿੰਡਾਂ 'ਚ ਬੋਰਡ ਲੱਗੇ ਆ, ਬੀਜੇਪੀ ਦੀ ਫੱਟੀ ਪੂਰੀ ਪੋਚ ਦਿੱਤੀ ਗਈ।
ਦੇਖੋ, ਫੱਟੀ ਅਕਾਲੀ ਦਲ ਦੀ ਵੀ ਪੁੱਜ ਜਾਣੀ ਸੀ। ਅਕਾਲੀ ਦਲ ਨੂੰ ਪਤਾ ਲੱਗ ਗਿਆ ਸਾਡੀ ਫੱਟੀ ਪੁੱਜ ਜਾਣੀ ਆ, ਇਹਨਾਂ ਨੇ ਬੀਜੇਪੀ ਨੂੰ ਗੁੱਡ ਬਾਏ ਟਾਟਾ ਕਰ ਦਿੱਤਾ।
ਠੀਕ ਹੈ, ਤੇ ਬਿਲਕੁਲ ਇਹ ਉਹ ਹਾਲਾਤ ਨੇ ਜੋ ਲੋਕ ਸਭਾ ਚੋਣਾਂ ਤੋਂ ਪਹਿਲਾਂ ਬਣੇ ਨੇ। ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਗੱਠਜੋੜ ਦੇ ਉੱਤੇ ਇਨਕਾਰ ਕਰ ਦਿੱਤਾ ਗਿਆ ਔਰ ਉਸ ਦਾ ਵੱਡਾ ਕਾਰਨ, ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ, ਸੀਟ ਸ਼ੇਅਰਿੰਗ ਬਣਦੀ ਨਜ਼ਰ ਆ ਰਹੀ ਹੈ। ਸੀਟ ਸ਼ੇਅਰਿੰਗ ਦੇ ਉੱਤੇ ਸਹਿਮਤੀ ਨਾ ਬਣ ਸਕੀ, ਜਿਸ ਤੋਂ ਬਾਅਦ ਇਸ ਗੱਠਜੋੜ ਨੂੰ ਡਿਸੋਲਵ ਕਰ ਦਿੱਤਾ ਗਿਆ। ਹਾਲਾਂਕਿ ਆਉਂਦੇ ਸਮੇਂ ਕੀ ਅਸਰ ਪੈਣਗੇ ਇਹਨਾਂ ਮਸਲਿਆਂ ਦੇ ਉੱਤੇ, ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.